ਤਕਰੀਬਨ
ਕਿੰਨੇ ਉੱਥੇ ਲੈ ਆਓ।
ਥਾਂ ਤੋਂ ਸਾਰਿਆਂ ਨੂੰ ਹੋਇਆ, ਬਾਕੀ ਇਹ ਕੱਟੀ ਤੇ ਜ਼ਿਆਦਾ ਹੀ ਬਿਲਕੁਲ ਕੱਖ ਨਹੀਂ ਬਚਿਆ।
ਸਿੱਧੇ ਕਰਾ ਦਿਆਂਗੇ, ਉਹਨਾਂ ਦਾ ਕੋਈ ਫਾਰਮੈਲਿਟੀ ਹੁੰਦੀ ਉਹ ਪੂਰੀ ਕਰਿਓ ਜੋ ਤੁਹਾਡੀ ਮਦਦ ਵੀ ਕਰਦੇ, ਕਿਉਂਕਿ ਆਪਣੇ ਬਹੁਤ ਸਾਰੀਆਂ ਸੰਸਥਾਵਾਂ ਨੇ। ਤੁਹਾਡਾ ਨਾਂ ਕੀ ਹੈ?
ਬੱਗਾ ਸਿੰਘ।
ਬੱਗਾ ਸਿੰਘ ਇਸੇ ਪਿੰਡ ਦੇ ਨੇ। ਇਹਨਾਂ ਦੀ ਮਾਤਾ ਨੂੰ ਕੈਂਸਰ ਹੈ। ਇੱਥੇ ਮੈਨੂੰ ਮਿਲੇ, ਉਹਨਾਂ ਦੀ ਬੱਚੀ ਨੂੰ ਪੰਜ ਸਾਲ ਦੀ ਦੇ ਸ਼ੇਕ ਸ਼ੇਕ ਤਾਂ ਚਲੋ ਇੱਕ ਹੋਰ ਰੀਜਨ ਨਾਲ ਵੀ ਹੋ ਜਾਂਦੇ ਨੇ। ਇੱਥੇ ਕਿੰਨੇ ਬੰਦੇ ਨੇ ਜਿਨ੍ਹਾਂ ਨੂੰ ਕਿਸੇ ਨੂੰ ਪੀਲੀਆ, ਕਿਸੇ ਨੂੰ ਪਾਣੀ ਦੀਆਂ ਬਿਮਾਰੀਆਂ ਨੇ। ਇਹ ਪਤਾ ਕਿਉਂ ਆ? ਆ ਜਿਹੜਾ ਤੁਹਾਡੇ ਨਾਲ ਸਤਲੁਜ ਜਾਂਦਾ ਹੈ ਨਾ, ਇਹਦੇ ਚ ਸਭ ਗੰਦਾ ਪਾਣੀ ਪੈਂਦਾ ਫੈਕਟਰੀਆਂ ਦਾ, ਕੈਮੀਕਲ ਵਾਲਾ। ਨੋ ਡਾਊਟ ਉਹ ਚ ਸਾਡਾ ਵੀ ਕਸੂਰ ਹੈ, ਜਿਹੜੀ ਅਸੀਂ ਜ਼ਹਿਰੀਲੀਆਂ ਸਪਰੇਅ ਤੇ ਸਪਰੇਅ ਕਰ, ਖਾਦ ਤੇ ਖਾਦ ਸਿੱਟ, ਅਸੀਂ ਪਾਣੀ ਗੰਦਾ ਕਰ ਲਿਆ। ਪਰ ਸਭ ਤੋਂ ਵੱਡਾ ਕਸੂਰ ਹੈ ਫੈਕਟਰੀਆਂ ਵਾਲਿਆਂ ਦਾ ਤੇ ਉਹਨਾਂ 'ਚ ਵੀ ਡਾਈਂਗ ਫੈਕਟਰੀਆਂ ਦਾ, ਜਿਹੜੇ ਜ਼ਹਿਰ ਪਾਉਂਦੇ ਨੇ। ਉਹਨੂੰ ਸਾਫ਼ ਕਰ ਸਕੀਏ ਤੇ ਉਹ ਗੰਦਾ ਨਾ ਕਰਨ। ਤਿੰਨ ਤਰੀਕ ਤੋਂ ਆਪਾਂ ਚਲਾ ਰਹੇ ਹਾਂ ਅਬੋਹਰ ਵੱਲੋਂ ਕੰਮ ਤੇ ਲੁਧਿਆਣੇ ਤੱਕ ਜਾਵਾਂਗੇ ਤੁਰ ਕੇ ਪੜਾਵ ਪਾਉਂਦੇ ਹੋਏ। ਉਹਦੇ 'ਚ ਕੋਸ਼ਿਸ਼ ਕਰਿਓ ਤੁਸੀਂ ਆਇਓ ਵਿੱਚ ਜਿੱਥੇ ਵੀ ਜੀ ਕਰ ਸਕਿਆ, ਤਾਂ ਜੋ ਪਾਣੀ ਨੂੰ ਸਾਫ਼ ਕਰ ਲਈਏ। ਜੇ ਪਾਣੀ ਸਾਫ਼ ਹੋ ਗਿਆ ਨਾ ਤੇ ਤੁਹਾਡੀ ਜਿਵੇਂ ਮਾਤਾ ਨੂੰ ਕੈਂਸਰ ਹੈ, ਇਹ ਹੋਊਗਾ ਨਹੀਂ।
ਉਹ ਨਹੀਂ ਹੋਊਗਾ, ਹਾਂ।
ਕਾਹਦਾ ਕੈਂਸਰ ਹੈ ਉਹਨਾਂ ਨੂੰ?
ਉਹਨੂੰ ਰਸੌਲੀ ਕੈਂਸਰ ਹੈ।
ਰਸੌਲੀ ਕੈਂਸਰ ਹੈ। ਇਹ ਪਤਾ ਕਿਉਂ ਹੁੰਦਾ ਹੈ? ਇਹ ਨਾ ਇੱਕ ਲੈਡ ਕਹਿੰਦੇ ਆ ਉਹਨੂੰ ਕੈਮੀਕਲ, ਇੱਕ ਨੂੰ ਅਰਸੈਨਿਕ ਕਹਿੰਦੇ ਨੇ। ਇਹ ਫੈਕਟਰੀਆਂ ਦੇ ਜਿਹੜੇ ਕੈਮੀਕਲ ਹੁੰਦੇ ਨਾ, ਉਹਦੇ ਵਿੱਚ ਪੈਂਦੇ ਆ, ਉਹਦੇ ਨਾਲ ਇਹ ਕੈਂਸਰ ਹੁੰਦਾ ਹੈ।
ਠੀਕ ਹੈ।
ਹੁਣ ਆਰਓ ਵਾਰੋ ਲੱਗੇ ਤੁਹਾਡੇ ਇੱਥੇ? ਆਰਓ ਲੱਗੇ ਹੀ ਨਹੀਂ।
ਹਾਂ, ਥੋੜ੍ਹੇ ਬਹੁਤ ਲੱਗੇ, ਥੋੜ੍ਹੇ।
ਹੁਣ ਇਸੇ ਕਰਕੇ ਇਹਨਾਂ ਨੂੰ ਬਿਮਾਰੀਆਂ, ਕਿਉਂਕਿ ਆਰਓ ਹੈ ਨਹੀਂ।
ਹਾਂਜੀ।
ਤੇ ਆ ਸਿੱਧਾ ਪਾਣੀ ਇੱਥੋਂ ਚੱਕਦੇ ਹੋ?
ਇਹ ਗੰਦਾ ਪਾਣੀ।
ਇਹੀ ਪੀਂਦੇ ਹੋ ਜ਼ਿਆਦਾਤਰ?
ਹਾਂਜੀ। ਹੋਏ, ਹੋਏ,
ਨਹੀਂ ਨਹੀਂ, ਸਰਕਾਰੀ ਇਕੱਠਾ ਆਰਓ ਵੀ ਨਹੀਂ ਲੱਗਿਆ?
ਨਾ ਨਾ, ਇੱਕ ਤਾਂ ਲੱਗੇ ਨੇ ਪਿੰਡਾਂ ਵਿੱਚ।
ਸਕੂਲ ਵਾਸਤੇ ਲੱਗਾ ਸਕੂਲ ਦਾ, ਸਕੂਲ ਦਾ ਵੀ।
ਇੱਕ ਲੱਗਿਆ। ਪਤਾ ਕੀ ਆ, ਆਰਓ ਵੀ ਜੇ ਆਰਓ ਦਾ ਪਾਣੀ ਵੀ ਪੀਂਦੇ ਨੇ ਤਾਂ ਉਹ ਖੋਖਲਾ, ਮਤਲਬ ਆ ਗੋਡੇ ਗਾਡੇ ਉਹਦੇ ਨਾਲ ਦੁਖਦੇ ਆ। ਪਰ ਤੁਸੀਂ ਤਾਂ ਸਿੱਧਾ ਹੀ ਪੀ ਰਹੇ ਹੋ, ਤੁਹਾਨੂੰ ਤਾਂ ਬਿਮਾਰੀਆਂ ਦਾ ਘਰ ਹੋ ਜਾਣਾ ਇੱਥੇ। ਤਾਂ ਹੀ ਬੱਚਿਆਂ ਦਾ ਬੁਰਾ ਹਾਲ ਆ ਪੰਜ ਪੰਜ ਸਾਲ ਦਿਆਂ ਦਾ।
ਤੇ, ਅ, ਅ, ਸਕੂਲਾਂ ਵਿੱਚ ਲੱਗੇ ਨੇ ਆਰਓ ਜੀ, ਸਕੂਲਾਂ ਵਿੱਚ ਹੀ ਆਰਓ ਲੱਗੇ ਨੇ, ਹੋਰ ਕਿਤੇ ਨਹੀਂ ਲੱਗੇ।
ਹੈਂ?
ਇੱਕ ਭਾਜੀ ਕੋਈ ਸੰਸਥਾ ਵਾਲੇ, ਕੋਈ ਆਈਸੀਸੀ ਫਾਊਂਡੇਸ਼ਨ ਵਾਲੇ ਲਵਾ ਕੇ ਗਏ ਸੀ ਆਰਓ, ਉਹ ਲੱਗਿਆ ਹੋਇਆ ਤੇ ਸਰਕਾਰੀ ਆਰਓ ਨਹੀਂ ਲੱਗਿਆ।
ਸਰਕਾਰੀ ਤਾਂ ਕੋਈ ਨਹੀਂ ਨਾ, ਟੈਂਕੀ ਨਾਲ।
ਸਰਕਾਰੀ ਕੋਈ ਨਹੀਂ। ਹਾਂਜੀ ਹਾਂਜੀ। ਜਿਹੜਾ ਤੁਸੀਂ ਪਾਣੀ ਪੀਂਦੇ, ਕਿਹੜਾ ਪਾਣੀ ਪੀਂਦੇ? ਉਹ ਅਸੀਂ ਆਪਣੇ ਜਿਹੜੇ ਡੂੰਘੇ ਬੋਰ ਕਰਾਏ ਹੋਏ ਆ, ਉਹਨਾਂ ਦਾ ਪੀਂਦੇ ਆ। ਤੇ ਜਾਂ ਇੱਕ ਇੱਥੇ ਪਿੰਡ ਵਾਲੇ ਹੈਗੇ ਆ, ਉਹ ਜਿਹੜੇ ਸੰਸਥਾ ਆਈਸੀ ਫਾਊਂਡੇਸ਼ਨ ਵਾਲੇ ਲਵਾ ਗਏ ਸੀ, ਉਹ ਅੱਧਾ ਕੁ ਪਿੰਡ ਉਹਦੇ ਵਿੱਚੋਂ ਲੈ ਕੇ ਜਾਂਦਾ ਆ, ਤੇ ਜਾਂ ਕਈਆਂ ਨੇ ਆਪਦੇ ਘਰ ਦੇ ਬੋਰ ਡੂੰਘੇ ਕਰਾਇਆ, ਉਹਨਾਂ ਚੋਂ ਪੀ ਰਹੇ ਆ।
ਉਹ ਪਿੰਡ ਦੇ ਤੌਰ ਤੇ ਤੁਸੀਂ ਪੁੱਛਿਆ ਨਹੀਂ ਆ ਜਿਹੜੇ ਆਉਂਦੇ ਨੇ ਲੀਡਰ ਲਈ, ਪਿੰਡ ਦਾ ਹੀ ਆਰਓ ਲਵਾ ਦਿਓ ਯਾਰ।
ਸਾਂਝਾ ਹੀ ਲਵਾ ਦੇਣ। ਉਹ ਨਹੀਂ, ਅਸੀਂ ਵੇਹਨੇ ਕੋਈ ਸੰਸਥਾ ਮਿਲ ਸਕੇ ਤਾਂ ਅਸੀਂ ਤੁਹਾਡੇ ਸਾਂਝੇ ਇੱਕ ਕੋਈ ਨਾ ਕੋਈ ਸੰਸਥਾ ਮਿਲ ਜੂਗੀ ਸੇਵਾ ਵਾਲੀ, ਅਸੀਂ ਕਰ। ਦੱਸੋ।
ਇੱਕ ਭਾਜੀ ਮੈਂ ਹੋਰ ਦੱਸਣਾ ਚਾਹੁੰਦਾ ਵੀ ਜਿਹੜੇ ਸਾਡੇ ਪਿੰਡ ਟੈਂਡੀ ਵਾਲੇ ਦੇ ਵਿੱਚ ਬੱਚੇ ਆ, ਬੱਚੇ ਨੌਜਵਾਨ ਕੁੜੀਆਂ ਤਕਰੀਬਨ ਪਲੱਸ ਟੂ ਕਰਕੇ ਘਰੇ ਬੈਠੇ ਆ, ਘਰੇ ਬੈਠੇ ਆ, ਬੀਏ ਘਰੇ ਕਰਕੇ ਬੈਠੇ ਆ, ਉਹਨਾਂ ਵਾਸਤੇ ਜਿਹੜੀ ਬਾਰਡਰ ਬੈਲਟ ਹੈ, ਜਦੋਂ ਕੋਈ ਮਤਲਬ ਤਿਆਰੀ ਕਰਕੇ ਬੱਚਾ ਮਤਲਬ ਹੋ ਜਾਂਦਾ, ਉਸ ਤੋਂ ਬਾਅਦ ਕੀ ਹੈ ਵੀ ਇਹਨਾਂ ਦਾ ਜੀ ਪਿਛੇਕੜ ਪੈ ਜਾਂਦਾ, ਜਿਵੇਂ ਮੰਨ ਲਓ ਬਾਰਡਰ ਵਾਲੇ ਪਾਸੇ ਉਹ, ਹਾਂ, ਉਹਦੇ ਵਿੱਚ ਕੋਈ ਲੰਬਰਾਂ ਦਾ ਹੀ ਉਲਟ ਪੁਲਟ ਹੋ ਜਾਂਦਾ, ਉਹ ਬੱਚਾ ਰਹਿ ਜਾਂਦਾ।
ਜ਼ੋਰ ਦੀ ਬੋਲਿਓ ਜ਼ੋਰ ਦੀ ਬੋਲਿਓ ਜੀ। ਬੈਕਵਰਡ ਏਰੀਆ।
ਮਤਲਬ ਜਿਹੜੇ ਨੌਜਵਾਨ ਮੁੰਡੇ ਆ ਉਹ ਵੀ ਘਰੇ ਬੈਠੇ ਆ, ਕੋਈ ਇਹਨਾਂ ਵਾਸਤੇ ਕੋਈ ਤੁਸੀਂ ਨੌਕਰੀ।
ਇੱਕ ਕੰਮ ਕਰਿਓ ਜੀ, ਇੱਕ ਤਾਂ ਬਾਰਡਰ ਏਰੀਏ ਦੇ ਨਾਲ ਨਾ ਉਹ ਬੱਚਿਆਂ ਨੂੰ ਵੀ ਇੱਕ ਰਿਜ਼ਰਵੇਸ਼ਨ ਹੁੰਦੀ ਹੈ ਕਿ
ਹਾਂਜੀ ਹਾਂਜੀ
ਹਾਂਜੀ ਹਾਂਜੀ
ਬਾਰਡਰ ਏਰੀਏ ਦੇ ਬੱਚਿਆਂ ਨੂੰ ਹੀ ਉਹ ਮਿਲਦੀ ਹੈ ਸਿਰਫ।
ਹਾਂਜੀ ਹਾਂਜੀ ਹਾਂਜੀ
ਰਿਜ਼ਰਵੇਸ਼ਨ ਜੀ, ਰਿਜ਼ਰਵੇਸ਼ਨ।
ਉਹਦਾ ਇਸਤੇਮਾਲ ਕਰ ਰਹੇ ਹੋ ਕਿ ਨਹੀਂ?
ਹਾਂਜੀ, ਰਿਜ਼ਰਵੇਸ਼ਨ ਹੈ ਜੀ।
ਹਾਂ, ਕਰ ਰਹੇ ਜੀ, ਕਰਦੇ ਪਿਆ।
ਉਹਦੇ ਸਰਟੀਫਿਕੇਟ ਬਣਾਏ ਹੋਏ ਆ?
ਹਾਂਜੀ ਹਾਂਜੀ ਬਣੇ
ਉਹ ਕਈ ਬਣੇ ਬਣੇ ਬਣੇ।
ਬਣੇ ਹੋਏ ਆ ਨਾ?
ਹਾਂਜੀ ਹਾਂਜੀ।
ਉਹਦੇ ਵਿੱਚ ਤੁਹਾਨੂੰ ਉਹਦਾ ਫਾਇਦਾ ਇੱਕ ਮਿਲੂਗਾ, ਉਹ ਲਿਓ ਜੇ,
ਅੱਛਾ ਜੀ।
ਠੀਕ ਹੈ,
ਉਹਦਾ ਲਿਓ ਜੇ। ਰਹੀ ਗੱਲ ਜ਼ਮੀਨਾਂ ਦਾ ਤੇ ਬਾਕੀ ਕੰਮਾਂ 'ਚ ਤੁਹਾਨੂੰ ਸਹਾਇਤਾ ਜਿਹੜੀ ਨਹੀਂ ਮਿਲਦੀ, ਉਹਦੇ 'ਚ ਆਪਾਂ ਰੌਲਾ ਪਾ ਸਕਦੇ ਆਂ
ਹਾਂਜੀ
ਹਾਂਜੀ,
ਕਿ ਆ ਸਰਕਾਰ ਜਿਹਦੀ ਵੀ ਬਣੇ ਜਾਂ ਜਿਹਦੀ ਹੈਗੀ ਹੈ, ਉਹਨਾਂ ਨੂੰ ਕਹਿ ਸਕਦੇ ਹਾਂ ਕਿ ਇਹ ਸ਼ਰਤਾਂ ਪਹਿਲਾਂ ਤੋਂ ਤੈਅ ਕਰ, ਨਹੀਂ ਤਾਂ ਅਸੀਂ ਤੈਨੂੰ ਬਣਾਉਣਾ ਨਹੀਂ।
ਬਿਲਕੁਲ ਬਿਲਕੁਲ। ਇੱਕ ਮੈਂ ਹੋਰ ਦੱਸਣਾ ਚਾਹੁੰਦਾ ਸੀ, ਜਿਹਦੇ ਵਿੱਚ ਅਸੀਂ ਧਰਨਾ ਲਾਇਆ ਸੀ, ਉਹ ਆਪਣੀ ਮਾਤਾ ਦੀ ਡੈਥ ਹੋ ਗਈ, ਉਹਦੇ ਕਾਰਨ ਮਤਲਬ ਨਹੀਂ ਆ ਸਕੇ ਤੁਸੀਂ।
ਉਹ ਆਹੀ ਗਰਦੌਰੀ ਵਾਲਾ ਹੀ ਨਾ।
ਹਾਂ, ਗਰਦੌਰੀ ਵਾਲਾ, ਉਹਦੇ ਵਿੱਚ ਸਾਨੂੰ ਡੀਸੀ ਦਫ਼ਤਰ ਉਹਨਾਂ ਨੇ ਇੱਕ ਇਹੋ ਜਿਹਾ ਸਾਡੇ ਨਾਲ ਧੋਖਾ ਕੀਤਾ ਵੀ ਕਹਿੰਦੇ ਤੁਹਾਨੂੰ ਅਸੀਂ ਵੱਧ ਤੋਂ ਵੱਧ ਦੋ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਮਸਲਾ ਹੱਲ ਕਰ ਦਿਆਂਗੇ, ਅਸੀਂ ਬੀ ਵੀ ਦਿਆਂਗੇ, ਡਾਈ ਵੀ ਦਿਆਂਗੇ, ਸਾਰਾ ਕੁਝ ਦਿਆਂਗੇ। ਜਦੋਂ ਉਹਨਾਂ ਦਾ ਟਾਈਮ ਨਿਕਲ ਗਿਆ ਧਰਨੇ ਤੋਂ ਬਾਅਦ, ਉਹਨਾਂ ਸਾਨੂੰ ਜਵਾਬ ਦਿੱਤਾ, ਕਹਿੰਦੇ ਨਹੀਂ ਜੀ ਤੁਹਾਡੀ ਗਰਦੌਰੀ
ਬੰਦ ਹੋ ਗਿਆ। ਜਵਾਬ ਜਵਾਬ ਦੇ।
ਨਹੀਂ, ਪਹਿਲਾਂ ਡੀਸੀ ਨੇ ਕਿਹਾ ਸੀ ਨਾ,
ਟੁੱਟੀ।
ਹਾਂਜੀ
ਹਾਂਜੀ ਹਾਂਜੀ ਹਾਂਜੀ, ਸਾਡੇ ਕੋਲ ਵੀਡੀਓ ਹੈਗੀਆਂ।
ਤੇ ਜਦੋਂ ਤੁਸੀਂ ਉਹਦੇ ਕੋਲੇ ਗਏ ਫਿਰ ਕੀ ਆਂਦੇ ਕੀ ਆਂਦੇ ਕੀ ਆਂਦੇ ਕੀ ਆਂਦੇ ਕੀ ਫਿਰ?
ਉਹਨਾਂ ਨੇ ਜਵਾਬ ਦਿੱਤਾ, ਮੈਂ ਡੀ ਮੈਂ ਡੀਸੀ ਮੈਡਮ ਨੂੰ, ਉਹ ਕਹਿੰਦੇ ਕੱਚੀਆਂ ਜ਼ਮੀਨਾਂ, ਮੈਂ ਖੁਦ ਉਹਨਾਂ ਦੇ ਦਫ਼ਤਰ ਜਾ ਕੇ ਮੈਂ ਬੋਲਿਆ, ਮੈਂ ਕਿਹਾ ਮੈਡਮ ਜੀ ਹੁਣ ਇੱਕੋ ਮਸਲਾ ਰਹਿ ਗਿਆ।
ਨਹੀਂ ਨਹੀਂ, ਪਹਿਲਾਂ ਬੋਲਤਾ ਹੀ ਤੁਸੀਂ ਲਈ ਭਾਈ ਆ ਸਾਡੀਆਂ ਜ਼ਮੀਨਾਂ ਕੱਚੀਆਂ ਪਾ
ਹਾਂਜੀ, ਮੈਂ
ਹਾਂ ਹਾਂਜੀ ਬੋਲ।
ਬੀਜ ਦਿਓ।
ਮੈਂ ਇੰਨੀ ਗੱਲ ਵੀ ਕੀਤੀ ਸੀ, ਮੈਂ ਕਿਹਾ ਤੇ ਜੇ ਤੁਸੀਂ ਸਾਡੇ ਨਾਲ ਦਲਾਸਾ ਮਾਰਿਆ ਸਾਨੂੰ ਵੀ ਜਦੋਂ ਤੁਸੀਂ ਧਰਨਾ ਲੱਗਿਆ ਹੋਇਆ ਸੀ ਉਸ ਟਾਈਮ ਤੁਸੀਂ ਕਿਹਾ ਵੀ ਤੁਸੀਂ ਇਸ ਤਰ੍ਹਾਂ ਵੀ ਆਪਦਾ ਧਰਨਾ ਤੁਸੀਂ ਚੱਕ ਲਓ, ਉਹਦੇ ਵਿੱਚ ਤੁਸੀਂ ਵੀ ਜੋ ਵੀ ਤੁਹਾਡੀ ਹੈਲਪ ਹੋਈ ਅਸੀਂ ਕਰਾਂਗੇ, ਸਿਰਫ ਸਾਨੂੰ ਦੋ ਦਿਨ ਦਾ ਵਕਤ ਦਿਓ।
ਹਾਂ, ਬੰਦ ਕਰ ਦੇ, ਬੰਦ। ਦੋ, ਹਾਂ, ਟਾਈਮ ਦੋ ਦਿਨ ਦਾ ਮੰਗੇ ਜੀ।
ਅਸੀਂ ਦੋ ਦਿਨ ਦਾ ਵਕਤ ਦਿੱਤਾ। ਉਸ ਤੋਂ ਬਾਅਦ ਜਦੋਂ ਅੰਦਰ ਉੱਥੇ ਦਫ਼ਤਰ 'ਚ ਗਏ, ਮੈਂ ਮੈਡਮ ਜੀ ਸਾਡੇ ਨਾਲ ਤੁਸੀਂ ਧੋਖਾ ਕੀਤਾ, ਬਾਕੀ ਇੱਕ ਸ਼ਰਤ ਤੇ ਜੇ ਸਾਡਾ ਮਸਲਾ ਹੱਲ ਨਾ ਹੋਇਆ ਜਾਂ ਹਾਂਜੀ ਮੁਆਵਜ਼ਾ ਹੈਗਾ ਜੇ ਨਾ ਮਿਲਿਆ, ਤੇ ਮੈਂ ਕਿਹਾ ਜਿਹੜਾ ਭਾਜੀ ਤੁਹਾਨੂੰ ਪਾੜ ਦਿਖਾ ਪਾੜ ਦਿਖਾਇਆ, ਮੈਂ ਕਿਹਾ ਸਿੱਧਾ ਬਾਰਡਰ ਨਾਲ ਇਧਰੋਂ ਬੰਦ ਕਰ ਦਿਓ ਤੇ ਤਾਰ ਪਿੱਛੇ ਲੈ ਜਾਂਦੇ ਫਿਰੋਜ਼ਪੁਰ ਵਾਲੇ ਪਾਸੇ, ਸਾਨੂੰ ਪਾਕਿਸਤਾਨ ਵਾਲੇ ਪਾਸੇ ਜੋੜ ਦੇ।
ਉਹਦਾ ਵੀਡੀਓ ਹੈਗਾ।
ਮੈਂ ਮੈਡਮ ਨੂੰ, ਆ ਮੇਰੇ ਪਿੰਡ ਦਾ ਸਰਪੰਚ ਸਾਹਿਬ ਖੜਿਆ, ਇਹਨਾਂ ਦੇ ਕੋਲੇ ਮੈਂ ਗੱਲ ਕੀਤੀ ਡੀਸੀ ਮੈਡਮ ਨੂੰ, ਮੈਂ ਕਿਹਾ ਵੀ ਮੈਂ ਛੇਤੀ ਕੀਤਾ, ਚਲੋ ਤੁਸੀਂ ਮੌਕੇ ਦੇ ਅਫਸਰ ਹੋ, ਮੈਂ ਇੰਨੀ ਗੱਲ ਨਹੀਂ
ਇੱਕ ਕੰਮ ਕਰਿਓ ਜੇ, ਇੱਕ ਤੁਸੀਂ ਆਪਦੇ ਐਮਐਲਏ ਨੂੰ ਇਹ ਵਿਖਾਇਆ ਉਹਦਾ ਵੀਡੀਓ ਵਗੈਰਾ?
ਮੈਂ
ਨਹੀਂ ਨਹੀਂ, ਦੱਸੋ ਸਹੀ, ਵਿਖਾਇਆ ਕਿ ਨਹੀਂ?
ਨਹੀਂ।
ਤੁਸੀਂ
ਕਿਵੇਂ ਐਮਐਲਏ ਨੂੰ ਕੁੱਟਿਆ
ਤੁਸੀਂ ਇੱਕ ਕੰਮ ਕਰਿਓ ਜੇ, ਇੱਕ ਮਿੰਟ ਗੱਲ ਸੁਣ ਲਿਓ ਜੀ। ਤੁਹਾਡੇ ਜਿਹੜੇ ਨਹੀਂ ਨਹੀਂ ਇੱਕ ਮਿੰਟ, ਸਟੇਟ ਦਾ ਜਿਹੜਾ ਖੇਤੀਬਾੜੀ ਮੰਤਰੀ ਨੇ ਮਿਸਟਰ ਖੁੱਡੀਆਂ, ਉਹ ਵੀਡੀਓ ਲੈ ਕੇ ਉਹਨਾਂ ਕੋਲੇ ਜਾਇਓ ਜੀ।
ਨਹੀਂ ਨਹੀਂ, ਹਾਂਜੀ ਹਾਂਜੀ, ਉਹ ਗਲਤ ਹੋ ਗਿਆ ਸੀ ਨਾ।
ਹੁਣ ਮੈਂ ਕੋ- ਕੀ ਗਲਤ ਹੋ ਗਿਆ ਸੀ?
ਉਹ ਨਾ ਕਿਤੇ ਆਇਆ ਸੀ ਇੱਥੇ, ਉਹਦੇ ਵਿੱਚ ਕੀ ਹੋਇਆ ਵੀ ਇਹਨਾਂ 'ਚ ਸਾਡੇ ਕੋਈ ਵੀਰ ਨੇ ਕੋਈ ਗੱਲ ਨਹੀਂ, ਕੋਈ ਬੰਦਾ ਬਾਹਰ ਦਾ ਸੀ, ਉਹਨੇ ਕੀ ਕੰਮ ਕੀਤਾ, ਉਹਨੇ ਕਹਤਾ, ਕਹਿੰਦਾ ਹੁਣ ਇੱਥੇ ਕੀ ਲੈਣ ਆਏ ਨੇ, ਉਹਦੇ ਮੂੰਹ ਚੋਂ ਗਾਲ ਨਿਕਲ ਗਈ। ਉਹ ਜਾਨਾ ਭੁੱਲਰ ਸਾਹਿਬ ਉਹਨਾਂ ਨੂੰ ਮਾੜਾ ਚੰਗਾ ਬੋਲਣਾ, ਉਹ ਭਰਾ ਜੀ ਸਾਡੇ ਪਿੰਡ ਦੇ ਉੱਥੇ ਕਿਤੇ ਲਾਏ ਉਹਨੇ ਗੱਡੇ ਅੱਗੂ, ਉਹ ਚੁੱਕ ਤੇ ਸਾਡੇ ਮੁੰਡਿਆਂ ਦੀ ਮੋਬਾਈਲਾਂ ਵੀ ਲੈ ਕੇ ਉਲਟਾ ਪਰਚਾ ਕਰਨ ਲੱਗੇ। ਅਸੀਂ ਤਾਂ ਮਸੇ ਗਾਲ ਛੁਡਾਈ।
ਚਲੋ ਹੁਣ ਕੋਈ ਗੱਲ ਨਹੀਂ, ਆ ਲੋੜ ਪਈ ਤਾਂ ਮੈਂ ਵੀ ਜਾਂ ਅਸੀਂ ਸਾਰੇ ਵੀ ਕਹਿ ਦਿਆਂਗੇ।
ਹਾਂਜੀ ਹਾਂਜੀ
ਵੈਸੇ ਤਾਂ ਸਾਡਾ ਕੰਮ ਉਹਨਾਂ ਨਾਲ ਉਲਟਾ ਹੀ ਰਹਿੰਦਾ ਹੈ, ਪਰ ਤੁਸੀਂ ਜਾਇਓ ਜੇ ਔਰ ਉਹਨਾਂ ਨੂੰ ਕਿਹੋ ਜੇ ਆ ਤੁਹਾਡੇ ਡੀਸੀ ਨੇ ਕੀਤਾ ਹੈ, ਵਾਅਦਾ ਕਰਕੇ ਮੁੱਕਰ ਰਹੇ ਨੇ, ਫਿਰ ਨਹੀਂ ਤਾਂ ਅਸੀਂ ਆਪਦੇ ਵਾਲਾ ਕੰਮ ਕਰਾਂਗੇ ਬੰਦ ਕਰਨ ਵਾਲਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ
ਇੱਕ ਵਾਰੀ ਵਾਰਨਿੰਗ ਦੇ ਤੌਰ ਤੇ ਖੇਤੀਬਾੜੀ ਮੰਤਰੀ ਨੂੰ ਮਿਲਿਓ ਜੇ, ਜਾ ਕੇ ਮਿਲਿਓ ਜੇ ਸਾਰੇ।
ਠੀਕ ਹੈ, ਠੀਕ ਹੈ ਭਾਜੀ,
ਇਹ ਜਨਾਬ ਸਾਡੀ ਨਾ ਜਿਹੜਾ ਬਿਸਤਰਾ ਆਏ ਡੀਸੀ ਆ ਜਾਂਦਾ ਹੀ ਸਾਨੂੰ ਆਂਦਾ ਵੀ ਬਿਸਤਰਾ ਚੁੱਕ ਲਓ, ਜੰਗ ਦਾ ਰੌਲਾ ਪੈਂਦਾ ਤਾਂ ਪਾਣੀ ਆਂਦਾ ਤਾਂ ਇਹ ਸਾਨੂੰ ਕੋਈ ਚੀਜ਼ ਨਹੀਂ ਦਿੰਦੇ। ਬਸ ਇਹ ਸਾਡੀ ਗੱਲ ਨਹੀਂ ਸੁਣਦੇ, ਸਾਨੂੰ ਅਫਾ ਤਫਾ ਕਰ ਦਿੰਦੇ ਨੇ ਬਸ।
ਇਹ ਕੰਮ ਮੈਂ ਤੁਹਾਨੂੰ ਐਵੇਂ ਕਹਿ ਦਿਆਂ, ਇਹ ਤਾਂ ਜਦੋਂ ਸਰਕਾਰ ਬਣਾਉਣੀ ਆ ਨਾ, ਐਮਐਲਏ ਚੁਣਨਾ ਹੈ, ਇਹ ਗੱਲ ਸਾਨੂੰ ਉਦੋਂ ਕਰਨੀ ਪੈਣੀ ਹੈ।
ਹਾਂਜੀ
ਇਹਦਾ ਇੱਕੋ ਕੰਮ ਕਰਿਓ ਜੇ, ਪਹਿਲਾਂ ਕੋਈ ਮੁੰਡਾ ਆਪਣੇ ਜਿਹੜਾ ਵੀ ਹੋਊਗਾ, ਤੁਸੀਂ ਬਾਰਡਰ ਦੇ ਕੋਲੇ ਹੋਣ ਦੀਆਂ ਕੀ ਕੀ ਫਾਇਦੇ ਨੇ ਸੈਂਟਰ ਵੱਲੋਂ ਤੇ ਸਟੇਟ ਵੱਲੋਂ, ਪਹਿਲਾਂ ਉਹ ਪੜੋ, ਫਿਰ ਵੇਖੋ ਤੁਹਾਨੂੰ ਸਹਾਇਤਾ ਮਿਲ ਰਹੀ ਕਿ ਨਹੀਂ।
ਹਾਂਜੀ।
ਨਹੀਂ ਮਿਲ ਰਹੀ ਤਾਂ ਜਿਹੜੀ ਸਰਕਾਰ ਹੁਣ ਚੁਣਨੀ ਹੈ ਉਹਨਾਂ ਨੂੰ ਕਹਿਣਾ ਜਾਂ ਤਾਂ ਬੰਦੇ ਦੇ ਪੁੱਤ ਬਣ ਕੇ ਆ ਲਿਖ ਕੇ ਦਿਓ, ਤੁਹਾਡਾ ਮੁੱਖ ਮੰਤਰੀ ਦਾ ਦਾਅਵੇਦਾਰ ਲਿਖ ਕੇ ਦੇਵੇ ਕਦੋਂ ਕਦੋਂ ਕਰੂੰਗੇ, ਨਹੀਂ ਤਾਂ ਚੱਲੋ ਬਣੋ ਗੱਡੀ।
ਕਿਸੇ ਵੀ ਪਾਰਟੀ ਦਾ
ਇਹ ਤਾਂ ਉਦੋਂ ਕਰਨਾ, ਉਹ ਕਿਹੜਾ ਮਰਜ਼ੀ ਪਾਰਟੀ ਦਾ ਬਣਾਉਣਾ ਹੋਇਆ।
ਹੁਣ ਮੁੱਦਾ ਠਾਇਆ ਵਾ ਤੁਹਾਡੇ ਨਾਂ ਪੈਲੀ ਨਹੀਂ ਹੈਗੀ, ਮਾਜਬਾ ਕਿੱਥੋਂ ਦੇਈ ਆਈ, ਉਹ ਗੱਲ ਕਰ।
ਉਹੀ ਮੈਂ ਤਾਂ ਕਿਹਾ ਇਹ ਤਾਂ ਉਦੋਂ ਦੀ ਗੱਲ ਹੈ। ਪਹਿਲਾਂ ਵਾਲੀ ਜਿਹੜੀ ਗੱਲ ਆ, ਤੁਹਾਨੂੰ ਜੋ ਬੀ ਵਗੈਰਾ ਦਾ ਕਿਹਾ ਸੀ, ਰੇਹ ਦਾ ਵੀ ਕਿਹਾ ਸੀ, ਇਹ ਤੁਸੀਂ ਖੇਤੀਬਾੜੀ ਮੰਤਰੀ ਕੋਲੇ ਜਾਣਾ ਹੈ, ਚੰਡੀਗੜ੍ਹ ਹੀ ਜਾਓਗੇ ਨਾ, ਜਾਂ ਉਹਨਾਂ ਦੇ ਪਿੰਡ ਜਾਇਓ ਜੇ, ਤੁਸੀਂ ਗੱਲ ਕਰਿਓ ਜੇ, ਸਾਡਾ ਨਾਂ ਲੈਣਾ ਹੋਇਆ ਲੈ ਦਿਓ ਜੇ, ਜੇ ਨਾ ਕੁਝ ਕੀਤਾ ਤਾਂ ਫੇਰ ਆਪਾਂ ਜੋ ਕੰਮ ਕਰਦੇ ਉਹ ਕਰਾਂਗੇ ਬੰਦ ਫਿਰ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਹੁਣ ਇਹਦੇ 'ਚ ਚਿਰ ਨਹੀਂ ਲਾਉਣਾ,
ਬਸ ਅਸੀਂ ਬਿਜਾਵਤ ਤੋਂ ਵਿਹਲੇ ਹੁੰਦਿਆਂ ਨਾਲ ਹੀ ਅਸੀਂ ਮੋਰਚਾ ਕੱਢ ਦੇਣਾ ਬਸ।
ਬਾ ਇਹ ਕਰ ਲੈਣਾ।
ਤੁਹਾਡੇ ਕੋਲ ਆ
ਔਰ ਨਹੀਂ ਤਾਂ ਤਿੰਨ ਤਰੀਕ ਨੂੰ ਅਸੀਂ ਲਾ ਹੀ ਰਹੇ ਹਾਂ, ਮੋਰਚਾ ਸ਼ੁਰੂ ਕਰ ਰਹੇ ਹਾਂ, ਉਹਦੇ ਚ ਆ ਜਾਓ।
ਫੇਰ ਭਾਜੀ ਭਾਜੀ ਫਿਰ ਇੱਕ ਹੋਰ ਏ, ਜਦੋਂ ਅਸੀਂ ਉਧਰੋਂ ਵਿਹਲੇ ਹੋ ਗਏ ਨਾ, ਅਸੀਂ ਟ੍ਰੇਨ ਵੀ ਕੋਈ ਨਹੀਂ ਚੱਲਣ ਦੇਣੀ, ਹਾਈਵੇ ਵੀ ਬੰਦ ਕਰ ਦੇਣੇ ਆ। ਅਸੀਂ ਨਹੀਂ ਵੇਖਣਾ ਵੀ ਬਣਦਾ ਕੀ ਪਿਆ ਜਿੰਨਾ।
ਬਸ ਤੁਹਾਡੀ ਆਹ ਵਾਰਨਿੰਗ ਇਹਨਾਂ ਕੈਮਰਿਆਂ ਰਾਹੀਂ ਸਾਰੀ ਉਹਨਾਂ ਤੱਕ ਪਹੁੰਚ ਵੀ ਜਾਣੀ ਹੈ ਔਰ ਇਹਦੀ ਤਿਆਰੀ ਕਰ ਲਓ।
ਹਾਂਜੀ, ਅਸੀਂ ਹਾਈਵੇ ਪੂਰੇ ਬੰਦ ਕਰਨੇ ਆ, ਟ੍ਰੇਨਾਂ ਵੀ ਮੈਂ ਤਾਂ ਬੰਦ ਕਰਾਉਣੀ ਆ। ਮੈਂ ਤਾਂ ਇਹਨਾਂ ਨੂੰ ਅੱਗੇ ਕਿਹਾ, ਜਿਵੇਂ ਅੱਗੇ ਆਪਾਂ ਇਕੱਠੇ ਹੋਏ ਆ ਨਾ, ਐਵੇਂ ਇਕੱਠੇ ਹੋ ਲਓ, ਬਜਾਵਤ ਕਰ ਲਓ ਆਪੋ ਆਦੀ। ਉਸ ਤੋਂ ਬਾਅਦ ਸਿਆਲ ਆਪਾਂ ਖਾਣੇ ਦੋ ਫੁਲਕੇ ਘਰੇ ਵੀ ਨੇ ਤੇ ਉੱਥੇ ਵੀ ਬਣਾਈ ਚੱਲਾਂਗੇ,
ਉੱਥੇ ਵੀ ਖਾ ਲੈਣੇ।
ਸਾਨੂੰ ਤਾਂ
ਖਾਧੀ ਚੱਲਾਂਗੇ।
ਹਾਂ, ਠੀਕ ਹੈ, ਹਾਂ।
ਬਾਹਰ ਡੁੱਬਣ ਵਾ ਛੱਡਾ ਨੇ, ਇਹ ਵੀ ਬੰਬ ਜਿਹੜੇ ਛੱਡਦੇ ਨੇ ਉਹਨਾਂ ਬਾਅਦ ਮਰਨ ਵਾ ਛੱਡਾ ਨੇ ਤੇ ਹੋਰ ਕੁਝ ਨਹੀਂ।
ਆਹ ਗੱਲ ਆ ਬਸ। ਨਹੀਂ, ਉਹ ਮੈਂ ਤਾਂ ਹੀ ਕਿਹਾ ਉਹਦੀ ਤੁਸੀਂ ਨਾ ਪੜ੍ਹ ਲਓ, ਆਪਾਂ ਨੂੰ ਕੀ ਕੀ ਸਹਾਇਤਾ ਉਹ ਲਿਖ ਕੇ ਦਿੰਦੇ ਨੇ, ਉਹ ਮਿਲਦੀ ਆ ਕਿ ਨਹੀਂ ਮਿਲਦੀ।
ਗੋਲੀਆਂ ਵੀ ਅਸੀਂ ਖਾਂਦੇ ਆ, ਡੁੱਬਣੇ ਵੀ ਅਸੀਂ ਆ, ਤੇ ਸਾਨੂੰ ਪੁੱਛਦੇ ਨਹੀਂ ਬਸ।
ਤੁਸੀਂ ਹੁਣ ਜਿੱਥੇ ਆਪਾਂ ਮੋੜ ਤੇ ਮਿਲੇ ਆ ਨਾ, ਉੱਥੋਂ ਦੇਖਣਾ ਭਾਜੀ।
ਪੱਕਾ ਗੱਲ ਕਰਦੇ ਆਪਾਂ ਇਹਦੀ, ਕਰਦੇ ਹਾਂ।
ਚਲੋ।